ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਤੁਹਾਨੂੰ ਹਵੇਲੀ ਦਿਖਾ ਰਹੇ ਹਾਂ, ਇਹ ਹਵੇਲੀ ਲਗਭਗ 175 ਸਾਲ ਪਹਿਲਾਂ ਪਿੰਡ ਪੱਤਰਿਆਂ ਵਾਲਿਆਂ ਦੇ ਵਿੱਚ ਬਣੀ ਸੀ। ਤੇ ਇਹ ਦੋਸਤੋ ਜਿਹੜੀ ਹਵੇਲੀ ਆ ਬੜੀ ਖੂਬਸੂਰਤ ਆ। ਜਦੋਂ ਪੱਤਰੇ ਵਾਲਾ ਪਿੰਡ ਵਸਿਆ ਤਾਂ ਉਸ ਸਮੇਂ ਪਿੰਡ ਦੇ ਵਿੱਚ ਇਹ ਮੁੱਖ ਦੋ ਹਵੇਲੀਆਂ ਬਣੀਆਂ। ਇੱਕ ਤਾਂ ਹਵੇਲੀ ਮਾਝੀ ਖਾਨ ਦੀ ਸੀ ਤੇ ਇੱਕ ਹਵੇਲੀ ਜਾਖੜ ਪਰਿਵਾਰ ਦੀ ਸੀ। ਇਹਨਾਂ ਦੋਨਾਂ ਪਰਿਵਾਰਾਂ ਨੇ ਪਿੰਡ ਵਸਾਇਆ ਸੀ ਤੇ ਉਸੇ ਸਮੇਂ ਹੀ ਇਹ ਹਵੇਲੀਆਂ ਬਣੀਆਂ। ਤੇ ਇਹ ਜਿਸ ਤਰ੍ਹਾਂ ਆਪਾਂ ਦੇਖ ਰਹੇ ਸੀ, ਦੋ ਪਰਿਵਾਰਾਂ ਦੀ ਵੰਡ ਸੀ ਇਸ ਹਵੇਲੀ ਦੀ ਤੇ ਦੋ ਦਰਵਾਜ਼ੇ ਬਣੇ ਆ। ਇਹ ਦੋਸਤੋ ਹਵੇਲੀ ਬੜੀ ਖੂਬਸੂਰਤ ਆ। ਇਹ ਉੱਪਰ ਤੋਂ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਸਿਕਿਉਰਿਟੀ ਪਰਪਜ਼ ਦੇ ਲਈ ਬਣੇ ਹੋਏ ਸੀ, ਬੰਦੂਕਾਂ ਰੱਖਣ ਦੇ ਵਾਸਤੇ। ਤੇ ਇਹ ਹਵੇਲੀ ਦੋਸਤੋ ਕੁਝ ਸਮਾਂ ਪਹਿਲਾਂ ਖੰਡਰ ਹਾਲਤ ਦੇ ਵਿੱਚ ਹੋ ਗਈ ਸੀ, ਪਰ ਹੁਣ ਇਸ ਨੂੰ ਪਰਿਵਾਰ ਦੁਬਾਰਾ ਤਿਆਰ ਕਰਵਾ ਰਿਹਾ ਹੈ। ਤੇ ਤਿਆਰ ਵੀ ਦੋਸਤੋ, ਇੱਕ ਤਾਂ ਹੁੰਦਾ ਚੀਜ਼ ਨੂੰ ਆਪਾਂ ਮੋਡੀਫਾਈ ਕਰਤਾ, ਨਵੀਂ ਲੁੱਕ ਦੇ ਦਿੱਤੀ, ਪਰ ਇਸ ਨੂੰ ਉਸੇ ਤਰ੍ਹਾਂ ਪੁਰਾਣੀ ਲੁੱਕ ਦੇ ਨਾਲ ਹੀ ਤਿਆਰ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਹੁਣ ਵੀ ਇਸ ਹਵੇਲੀ ਦਾ ਕੰਮ ਚੱਲ ਰਿਹਾ ਹੈ। ਜਿਹੜੀਆਂ ਜਿਹੜੀਆਂ ਚੀਜ਼ਾਂ ਜਿੱਥੋਂ ਜਿੱਥੋਂ ਟੁੱਟੀਆਂ ਨੇ, ਉਹਨਾਂ ਨੂੰ ਦੁਬਾਰਾ ਉਸੇ ਤਰ੍ਹਾਂ ਬਣਾਇਆ ਜਾ ਰਿਹਾ ਹੈ। ਤੇ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਸ ਹਵੇਲੀ ਨੂੰ ਰੰਗ ਕਰਨ ਬਾਰੇ ਵੀ ਨਹੀਂ ਸੋਚਿਆ, ਕਿਉਂਕਿ ਜੇਕਰ ਰੰਗ ਕੀਤਾ ਤਾਂ ਇਹ ਸਾਰੀ ਹਵੇਲੀ ਹੈ ਜਿਹੜੀ ਉਹ ਨਵੀਂ ਲੁੱਕ ਦੇ ਵਿੱਚ ਆ ਜਾਵੇਗੀ। ਪਰ ਇਹਦੇ ਵਿੱਚ ਜਿਹੜਾ ਪਹਿਲਾਂ ਰੰਗ ਰੋਗਨ ਹੋਇਆ ਹੈ, ਉਹ ਸਾਰਾ ਦੋਸਤੋ ਚੂਨੇ ਦੇ ਨਾਲ ਹੀ ਇਸ ਹਵੇਲੀ ਦਾ ਕੰਮ ਹੋਇਆ ਹੈ। ਜਿਸ ਤਰ੍ਹਾਂ ਆਪਾਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ, ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਕਿੰਨੀ ਸੋਹਣੀ ਇਸ ਦੇ ਡਿਜ਼ਾਈਨ ਨੇ, ਕਿੰਨਾ ਸੋਹਣਾ ਨਕਸ਼ਾ ਹੈ। ਤੇ ਇਹ ਪਿੰਡ ਪੱਤਰਿਆਂ ਵਾਲੇ ਦੇ ਵਿੱਚ ਦੋਸਤੋ ਤੁਸੀਂ ਹਵੇਲੀ ਦੇਖ ਰਹੇ ਹੋ। ਇਹ ਆਹਮੋ ਸਾਹਮਣੇ ਦੋ ਗੁੱਠਾਂ ਤੇ ਚੁਬਾਰੇ ਨੇ। ਇਹ ਸਾਰੇ ਚੂਨੇ ਦੇ ਨਾਲ ਇਸ ਦੀ ਲਪਾਈ ਹੋਈ ਹੈ। ਜਿੱਥੋਂ ਜਿੱਥੋਂ ਟੁੱਟ ਭੱਜ ਹੋਈ ਸੀ, ਉੱਥੋਂ ਦੁਬਾਰਾ ਉਸ ਚੀਜ਼ ਨੂੰ ਤਿਆਰ ਕੀਤਾ ਗਿਆ ਹੈ। ਇਹ ਦੋਸਤੋ ਰਸੋਈ ਦਾ ਕੰਮ ਇਸ ਤੋਂ ਲਿਆ ਜਾਂਦਾ ਸੀ ਤੇ ਇਹਦੇ ਵਿੱਚ ਆਪਾਂ ਨਾਲ ਇਹ ਚਿਮਨੀ ਵੀ ਦੇਖ ਰਹੇ ਹਾਂ ਵੀਡੀਓ ਦੇ ਵਿੱਚ। ਦੋਸਤੋ, ਇਸ ਦੀ ਜਿਹੜੀ ਮੌਜੂਦਾ ਸਾਂਭ ਸੰਭਾਲ ਆ, ਉਹ ਮਨਮੋਹਨ ਸਿੰਘ ਜਾਖੜ ਜੀ ਉਹਨਾਂ ਦੇ ਦੁਆਰਾ ਕੀਤੀ ਜਾ ਰਹੀ ਹੈ। ਤੁਹਾਨੂੰ ਹਵੇਲੀ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।